ਲਓ ਜੀ, ਸਾਡੇ ਨਾਲ ਨੇ ਪੰਜਾਬੀ ਦਿਲਾਂ ਦੀ ਧੜਕਣ ਸਰਦੂਲ ਸਿਕੰਦਰ ਜੀ, ਆਪਣੀ ਸੁਰੀਲੀ ਆਵਾਜ਼ ਦੇ ਨਾਲ ਉਹਨਾਂ ਦਾ ਗੀਤ ਸੁਣਾਉਣਗੇ। ਸੁਣਾਓ ਜੀ ਸਰਦੂਲ ਜੀ।
ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ, ਹਰ ਗੱਲ ਦਿਲ ਉੱਤੇ ਲਾਇਆ ਨਾ ਕਰੋ। ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ। ਤੁਸੀਂ ਤੁਰ ਜਾਂਦੇ ਹੋ ਮਜ਼ਾਕ ਕਰਕੇ, ਅਸੀਂ ਰੋਈਏ ਕਾਲਜੇ ਤੇ ਹੱਥ ਧਰ ਕੇ। ਤੁਸੀਂ ਤੁਰ ਜਾਂਦੇ ਹੋ ਮਜ਼ਾਕ ਕਰਕੇ, ਅਸੀਂ ਰੋਈਏ ਕਾਲਜੇ ਤੇ ਹੱਥ ਧਰ ਕੇ। ਇਸ਼ਕ ਦਾ ਹੁਸਨ ਤੇ ਆਪਣੀ ਕਲਾਮ, ਇਸ਼ਕ ਦਾ ਹੁਸਨ ਤੇ ਆਪਣੀ ਕਲਾਮ, ਨੇੜੇ ਨੇੜੇ ਹੋ ਕੇ ਦੂਰ ਜਾਇਆ ਨਾ ਕਰੋ, ਨੇੜੇ ਨੇੜੇ ਹੋ ਕੇ ਦੂਰ ਜਾਇਆ ਨਾ ਕਰੋ। ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ।
ਕਿਆ ਬਾਤ ਆ ਸਰਦੂਲ ਸਿਕੰਦਰ ਜੀ, ਕਿੱਦਾਂ ਸ਼ੌਕ ਪਿਆ ਤੁਹਾਨੂੰ ਗਾਣ ਦਾ?
ਬਸ ਦੇਖਣਾ ਹੁਣ ਛੋਟੇ ਜਿਹੇ ਹੁੰਦੇ ਸਾਨੂੰ। ਅੱਛਾ। ਸ਼ੌਂਕ ਪੈ ਗਿਆ।
ਸਰਦੂਲ ਸਿਕੰਦਰ ਨੂੰ ਕਿੰਨਾ ਕੁ ਸੁਣਿਆ ਤੁਸੀਂ?
ਬਹੁਤ ਸਾਰਾ, ਉਹ ਸਾਡਾ ਭਾਈ ਉਹ ਤਾਂ।
ਅੱਛਾ, ਮਤਲਬ ਉਹਦੇ ਨਾਮ ਦੇ ਨਾਲ ਤੁਹਾਨੂੰ ਅੱਜ ਕੱਲ੍ਹ ਜਾਣਿਆ ਜਾਂਦਾ ਨਾ ਪੂਰੇ ਚਮਕੌਰ ਸਾਹਿਬ ਦੇ ਵਿੱਚ?
ਪੂਰੇ ਚਮਕੌਰ ਸਾਹਿਬ।
ਜਿੱਥੇ ਨੂੰ ਵੀ ਜਾਂਦੇ ਸਾਰੇ ਇੱਕੋ ਗੱਲ ਕਹਿੰਦੇ ਵੀ ਸਰਦੂਲ ਸਿਕੰਦਰ ਜੀ ਜਾ ਰਹੇ ਆ।
ਉਹੀ ਇੱਕੋ ਕਾਪੀ ਹੈ।
ਉਹੀ ਕਾਪੀ ਆ।
ਉਹੀ ਅੰਦਾਜ਼ ਆ।
ਉਹੀ ਅੰਦਾਜ਼ ਆ, ਗਾਣੇ ਦਾ ਵੀ ਉਹੀ ਅੰਦਾਜ਼ ਆ।
ਉਹੀ ਅੰਦਾਜ਼ ਆ।
ਜਰੂਰ ਸਾਰੇ ਵੀਡੀਓ ਬਾਈ ਸ਼ੇਅਰ ਕਰ ਦਿਓ। ਸਾਡੇ ਸਰਦੂਲ ਜੀ ਸ਼੍ਰੀ ਚਮਕੌਰ ਸਾਹਿਬ ਤੋਂ ਵਰਲਡ ਫੇਮਸ ਹੋਏ ਆ ਸਰਦੂਲ ਸਿਕੰਦਰ ਜੀ, ਉਹਨਾਂ ਦੇ ਨਾਮ ਤੋਂ ਹੀ ਇਹਨਾਂ ਦਾ ਨਾਮ ਜਿਹੜਾ ਅੱਜ ਚੱਲ ਰਿਹਾ ਚਮਕੌਰ ਸਾਹਿਬ ਦੇ ਵਿੱਚ। ਇਹਨਾਂ ਦੇ ਭਾਈ ਵੀ ਨੇ ਉਹ, ਸੋ ਬਹੁਤ ਪਿਆਰ ਦਿਓ ਤੁਸੀਂ, ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਵੀ ਕਰੋ। ਸਰਦੂਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਗੀਤ ਗਾਇਆ। ਕੋਈ ਹੋਰ ਗਾਣਾ ਚਾਹੁੰਦੇ ਆ ਕੋਈ ਗੀਤ?
ਬਸ।
ਬਸ ਜੀ, ਤਸੱਲੀ ਆ?
ਐਨ ਤਸੱਲੀ।
ਚਲੋ, ਬਹੁਤ ਧੰਨਵਾਦ ਤੁਹਾਡਾ।
ਫੇਰ ਆਪਾਂ ਮਿਲੂੰਗੇ।
ਅੱਛਾ, ਠੀਕ ਆ।
ਧੰਨਵਾਦ।